ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ Jattan de Tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਚੈਨਲ Jattan de Tractor subscribe ਕਰ ਲਵੋ ਤੇ ਨਾਲ ਹੀ ਘੰਟੀ ਦੇ ਬਟਨ ਤੇ ਟੱਚ ਕਰ ਦੇਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੋ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ। ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ, ਸਾਹਮਣੇ ਸਕਰੀਨ ਤੇ ਸ਼ੋਅ ਹੋ ਰਿਹਾ 98783 90942। ਜੇਕਰ ਤੁਸੀਂ ਵੀਰੇ ਕੋਈ ਵੀ ਸੰਦ ਸੇਲ ਕਰਨਾ ਹੁੰਦਾ ਤਾਂ ਉਹਦੀਆਂ 4-5 ਫੋਟੋਆਂ ਤੇ ਲੋੜੀਂਦੀ ਜਾਣਕਾਰੀ ਸਾਨੂੰ ਸਾਡੇ ਨੰਬਰ ਤੇ ਭੇਜ ਕੇ ਆਪਣੀ ਐਡ ਸਾਡੇ YouTube channel ਤੇ ਲਵਾ ਸਕਦੇ ਹੋ। ਧੰਨਵਾਦ ਵੀਰੇ। ਅੱਜ ਵੀਰੇ ਆਪਣੇ ਕੋਲੇ ਸੇਲ ਵਿੱਚ ਚਾਰ ਚੀਜ਼ਾਂ ਨੇ, ਸਵਰਾਜ 744, 2 ਫਾਰਮ 60 ਤੇ Swift dzire ਗੱਡੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰੇ ਫਾਰਮ 60 ਦੀ। ਇਹ ਟਰੈਕਟਰ ਵੀਰੇ ਫਾਰਮ 60 ਆ ਤੇ 2000 ਮਾਡਲ ਆ, ਜੋ ਕਿ ਸਨ 2000 ਦੇ ਵਿੱਚ ਆਇਆ ਹੋਇਆ। ਟਰੈਕਟਰ ਵੀਰੇ ਮਾਨਸਾ ਜ਼ਿਲ੍ਹੇ ਦੇ ਪਿੰਡ ਝੰਡੂਕੇ ਵਿਖੇ ਖੜ੍ਹਾ ਹੈ, ਜੋ ਕਿ ਝਨੀਰ ਕੋਲ ਪੈ ਜਾਂਦਾ ਹੈ। ਟਰੈਕਟਰ ਵੀਰੇ ਪੰਜਾਬ ਨੰਬਰ ਆ ਤੇ ਟਰੈਕਟਰ ਦੇ ਜੋ ਟਾਇਰ ਹੈ ਵੀਰੇ ਉਹ 35-40 ਪੈਸੇ ਨੇ। ਟਰੈਕਟਰ ਨੂੰ ਵੀਰੇ ਕਿਤੋਂ ਵੀ ਪੇਂਟ ਨਹੀਂ ਹੋਇਆ। ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀਰੇ ਬਿਲਕੁਲ ਓਰੀਜਨਲ ਆ, ਜੋ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਪੇਂਟ ਆ। ਟਰੈਕਟਰ ਦੇ ਸਾਰੇ ਪਾਰਟ ਬਾਈ ਟਰੈਕਟਰ ਦੇ ਨਾਲ ਦੇ ਨੇ, ਕੋਈ ਵੀ ਪਾਰਟ ਟਰੈਕਟਰ ਦਾ ਚੇਂਜ ਨਹੀਂ ਕੀਤਾ ਗਿਆ। ਤੇ ਟਰੈਕਟਰ ਵੀਰੇ ਇੱਕ ਹੱਥ ਚੱਲਿਆ ਹੋਇਆ। ਟਰੈਕਟਰ ਸਟਾਰਟਿੰਗ ਤੋਂ ਲੈ ਕੇ ਵੀਰੇ ਇਸੇ ਵੀਰ ਕੋਲ ਹੀ ਆ। ਇੰਜਣ ਗੇਅਰ ਪੰਪ ਦਾ ਕੰਮ ਵੀਰੇ ਹੋਇਆ ਹੋਇਆ, ਸਰਵਿਸ ਓਕੇ ਆ। ਵੀਰ ਵੱਲੋਂ ਟਰੈਕਟਰ ਦੀ ਵੀਰੇ ਪੂਰੀ ਫੁੱਲ ਗਾਰੰਟੀ ਆ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ। ਬਾਹ ਕੇ ਚਲਾ ਕੇ ਚੈੱਕ ਕਰਕੇ ਵੀਰੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਤੇ ਵੀਰ ਨੇ ਜੋ ਟਰੈਕਟਰ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 2 ਲੱਖ ਰੁਪਏ। ਤੇ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 94634 15093। ਜੇ ਕੋਈ ਮੇਰਾ ਵੀਰ ਫਾਰਮ ਟਰੈਕ 60 ਲੈਣਾ ਚਾਹੁੰਦਾ ਤਾਂ ਉਹ ਇਹ ਵੀਰ ਨਾਲ ਕੰਟੈਕਟ ਕਰ ਸਕਦਾ ਹੈ। ਤੇ ਇਸੇ ਵੀਰ ਕੋਲੇ ਵੀਰੇ ਇੱਕ ਟਰੈਕਟਰ ਹੋਰ ਵਿਕਾਊ ਆ, ਸਵਰਾਜ 744 FE। ਇਹ ਟਰੈਕਟਰ ਵੀਰੇ 2003 ਮਾਡਲ ਆ ਤੇ ਇਸੇ ਵੀਰ ਕੋਲੇ ਮਾਨਸਾ ਜ਼ਿਲ੍ਹੇ ਦੇ ਪਿੰਡ ਝੰਡੂਕੇ ਵਿਖੇ ਖੜ੍ਹਾ ਹੈ। ਤੇ ਟਰੈਕਟਰ ਵੀਰੇ ਪੰਜਾਬ ਨੰਬਰ ਆ। ਸਾਰਾ ਟਰੈਕਟਰ ਵੀਰੇ ਬਿਲਕੁਲ ਓਰੀਜਨਲ ਆ। ਟਰੈਕਟਰ ਨੂੰ ਕਿਤੋਂ ਵੀ ਪੇਂਟ ਨਹੀਂ ਹੋਇਆ। ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀਰੇ ਬਿਲਕੁਲ ਓਰੀਜਨਲ ਆ। ਜੋ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਪੇਂਟ ਆ। ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਟਰੈਕਟਰ ਦੇ ਚਾਰੇ ਟਾਇਰ ਵੀਰੇ ਬਿਲਕੁਲ ਨਵੇਂ ਨੇ। ਇੰਜਣ ਗੇਅਰ ਪੰਪ ਦਾ ਕੰਮ ਵੀਰ ਨੇ ਕਰਵਾਇਆ ਹੋਇਆ ਵੀਰੇ, ਸਰਵਿਸ ਓਕੇ ਆ। ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਬਿਲਕੁਲ ਓਰੀਜਨਲ ਟਰੈਕਟਰ ਆ, ਬਿਲਕੁਲ ਇੱਕ ਨੰਬਰ ਟਰੈਕਟਰ ਆ ਵੀਰੇ, ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜਾ। ਟਰੈਕਟਰ ਖਰੀਦਣ ਤੋਂ ਬਾਅਦ ਵੀਰੇ ਟਰੈਕਟਰ ਉੱਤੇ 1 ਰੁਪਿਆ ਲਾਉਣ ਦੀ ਤੁਹਾਨੂੰ ਲੋੜ ਨਹੀਂ, ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ।
ਤੇ ਮਾਲਕ ਵੀਰ ਨੇ ਟਰੈਕਟਰ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 2,80,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 94634 15093। ਜੇ ਕੋਈ ਮੇਰਾ ਵੀਰ ਸਵਰਾਜ 744 FE ਲੈਣਾ ਚਾਹੁੰਦਾ ਤਾਂ ਉਹ ਇਹ ਵੀਰ ਨਾਲ ਕੰਟੈਕਟ ਕਰ ਸਕਦਾ ਹੈ। ਵੀਰ ਕੋਲੇ ਸਵਰਾਜ 744 ਤੇ ਫਾਰਮ 60 ਵੀਰੇ ਦੋਨੇ ਵਿਕਾਊ ਨੇ। ਹੁਣ ਗੱਲ ਕਰਦੇ ਹਾਂ ਵੀਰੇ Swift dzire ਗੱਡੀ ਦੀ। ਇਹ ਗੱਡੀ ਵੀਰੇ 2009 ਮਾਡਲ ਆ, ਜੋ ਕਿ 2009 ਦੇ ਵਿੱਚ ਆਈ ਹੋਈ ਆ। ਤੇ ਗੱਡੀ ਵੀਰੇ ਪੰਜਾਬ ਨੰਬਰ ਆ ਤੇ ਗੱਡੀ ਅੰਮ੍ਰਿਤਸਰ ਏਰੀਏ ਦੇ ਵਿੱਚ ਖੜੀ ਆ। ਸਾਰੀ ਗੱਡੀ ਵੀਰੇ ਬਿਲਕੁਲ ਓਰੀਜਨਲ ਆ। ਗੱਡੀ ਦਾ ਕੋਈ ਵੀ ਪਾਰਟ ਵੀਰੇ ਚੇਂਜ ਨਹੀਂ ਕੀਤਾ ਗਿਆ, ਸਾਰੇ ਪਾਰਟ ਗੱਡੀ ਦੇ ਨਾਲ ਦੇ ਨੇ। ਤੇ ਨਾ ਹੀ ਵੀਰੇ ਗੱਡੀ ਕਿਤੋਂ ਰੰਗ ਪੇਂਟ ਆ, ਕਿਤੋਂ ਵੀ ਗੱਡੀ ਨੂੰ ਰੰਗ ਪੇਂਟ ਨਹੀਂ ਹੋਇਆ ਤੇ ਨਾ ਹੀ ਵੀਰੇ ਗੱਡੀ ਦਾ ਰੰਗ ਕਿਤੋਂ ਲਿਹਾ ਹੋਇਆ ਹੈਗਾ। ਥੋੜ੍ਹੀ ਬਹੁਤੀ ਟੱਚਿੰਗ ਵੀਰੇ ਹਰੇਕ ਗੱਡੀ ਦੇ ਹੁੰਦੀ ਆ, ਜੋ ਆਪਾਂ ਨੂੰ ਹਰੇਕ ਗੱਡੀ ਦੇ ਦੇਖਣ ਨੂੰ ਮਿਲਦੀ ਆ। ਸਾਰੀ ਗੱਡੀ ਵੀਰੇ ਬਿਲਕੁਲ ਸਾਫ਼ ਪਈ ਆ, ਤੁਸੀਂ ਫੋਟੋਆਂ ਦੇਖ ਸਕਦੇ ਹੋ। ਤੇ ਗੱਡੀ ਦੇ ਜੋ ਟਾਇਰ ਹੈ ਵੀਰੇ ਉਹ 50-60 ਪੈਸੇ ਨੇ, ਤੁਹਾਨੂੰ ਟਾਇਰਾਂ 'ਤੇ ਵੀ ਵੀਰੇ ਕੋਈ ਰੁਪਈਆ ਲਾਉਣ ਦੀ ਲੋੜ ਨਹੀਂ। ਤੇ ਗੱਡੀ ਦੀ ਸਰਵਿਸ ਵੀ ਵੀਰੇ ਹੋਈ ਹੋਈ ਆ, ਸਾਰਾ ਕੰਮ ਗੱਡੀ ਦਾ ਵੀਰੇ ਓਕੇ ਆ। ਤੇ ਮੇਨ ਗੱਲ ਵੀਰੇ ਗੱਡੀ ਐਕਸੀਡੈਂਟਡ ਨਹੀਂ, ਸਾਰੀ ਗੱਡੀ ਵੀਰੇ ਫੁੱਲ ਓਰੀਜਨਲ ਆ। ਮਾਲਕ ਵੀਰ ਵੱਲੋਂ ਗੱਡੀ ਦੀ ਪੂਰੀ ਫੁੱਲ ਗਾਰੰਟੀ ਆ। ਗੱਡੀ ਲੈਣ ਸਮੇਂ ਵੀਰੇ ਗੱਡੀ ਚਲਾ ਕੇ ਚੈੱਕ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਜੋ ਗੱਡੀ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 3,15,000 ਰੁਪਏ। ਬਾਕੀ ਮੌਕੇ 'ਤੇ ਵੀਰੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ 'ਤੇ ਸ਼ੋਅ ਹੋ ਰਿਹਾ 98145 45396। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ, ਤੁਸੀਂ ਵੀਰ ਨਾਲ ਕਾਲ ਕਰਕੇ ਗੱਲਬਾਤ ਕਰਕੇ ਗੱਡੀ ਖਰੀਦ ਸਕਦੇ ਹੋ। ਤੇ ਇਸੇ ਵੀਰ ਕੋਲੇ ਵੀਰੇ ਫਾਰਮ 60 ਟਰੈਕਟਰ ਵਿਕਾਊ ਆ। ਇਹ ਟਰੈਕਟਰ ਵੀਰੇ 2009 ਮਾਡਲ ਆ ਤੇ ਇਸੇ ਵੀਰ ਕੋਲੇ ਅੰਮ੍ਰਿਤਸਰ ਏਰੀਏ ਦੇ ਵਿੱਚ ਖੜਾ। ਸਾਰਾ ਟਰੈਕਟਰ ਵੀਰੇ ਬਿਲਕੁਲ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ, ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀਰੇ ਬਿਲਕੁਲ ਓਰੀਜਨਲ ਆ। ਜੋ ਪੇਂਟ ਏਜੰਸੀ ਵੱਲੋਂ ਆਇਆ ਸੀ ਵੀਰੇ ਉਹੀ ਪੇਂਟ ਆ, ਟਰੈਕਟਰ ਨੂੰ ਬਾਅਦ ਚੋਂ ਕਿਤੋਂ ਵੀ ਪੇਂਟ ਨਹੀਂ ਹੋਇਆ। ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਟਰੈਕਟਰ ਦੇ ਜੋ ਟਾਇਰ ਹੈ ਵੀਰੇ ਉਹ 60 ਪੈਸੇ ਟਾਇਰ ਨੇ। ਤੇ ਟਰੈਕਟਰ ਦਾ ਵੀਰੇ ਇੰਜਨ ਗੇਅਰ ਪੰਪ ਦਾ ਕੰਮ ਹੋਇਆ ਹੋਇਆ, ਸਰਵਿਸ ਓਕੇ ਆ ਜੋ ਵੀਰ ਵੱਲੋਂ ਕਰਵਾਈ ਗਈ ਆ। ਟਰੈਕਟਰ ਉੱਤੇ 1 ਰੁਪਈਆ ਨਹੀਂ ਭਾਲਦਾ ਵੀਰੇ, ਬਿਲਕੁਲ ਇੱਕ ਨੰਬਰ ਟਰੈਕਟਰ ਆ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜਾ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ, ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਵੀਰ ਨੇ ਜੋ ਟਰੈਕਟਰ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 2,90,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 98145 45396। ਜੇ ਕੋਈ ਮੇਰਾ ਵੀਰ Swift dzire ਗੱਡੀ ਤੇ ਫਾਰਮ 60 ਲੈਣਾ ਚਾਹੁੰਦਾ ਤਾਂ ਉਹ ਇਹ ਵੀਰ ਨਾਲ ਕੰਟੈਕਟ ਕਰ ਸਕਦਾ ਹੈ।
ਧੰਨਵਾਦ ਵੀਰੇ। ਜੇ ਵੀਰੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਵੀਰੇ ਆਪਣਾ ਚੈਨਲ jattandejahaj tractor subscribe ਕਰ ਲਵੋ। ਅਸੀਂ ਵੀਰੇ ਡੇਲੀ 4-5 ਵਿਕਾਊ ਸੰਦਾਂ ਦੀ ਇੱਕ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਸਾਡੀ ਹਰ ਇੱਕ ਵੀਡੀਓ ਦੇਖਣ ਲਈ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੁੜੇ ਰਹੋ ਸਾਡੇ ਚੈਨਲ jattandejahaj tractor ਨਾਲ। ਧੰਨਵਾਦ ਵੀਰੇ ਸਾਰੇ ਵੀਰਾਂ ਦਾ ਵੀਡੀਓ ਨੂੰ ਦੇਖਣ ਲਈ।